ਜੀ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਜਿਹੜੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਦਾ ਬਟਨ ਜਿਹੜਾ ਹੈਗਾ ਉਹ ਪ੍ਰੈਸ ਕਰ ਦਿਓ, ਕਿਉਂਕਿ ਤੁਹਾਡੇ ਲਈ ਨਿਊ ਨਿਊ ਅਪਡੇਟਸ ਲੈ ਕੇ ਮੈਂ ਆਉਂਦੀ ਰਵਾਂਗੀ। ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਹਾਂਜੀ, ਤਾਂ ਲਾਸਟ ਵੀਡੀਓ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਗੱਲ ਕੀਤੀ ਸੀ mehkudhillon ਬਾਰੇ। mehkudhillon ਬਾਰੇ ਸਾਰਿਆਂ ਨੂੰ ਪਤਾ ਹੋਣਾ ਕਿ ਰੀਸੈਂਟਲੀ ਉਹਦੀ ਜਿਹੜੀ ਹੈਗੀ ਆ ਮੈਰਿਜ ਹੋਈ ਆ ਗਿੱਲ ਫੈਮਿਲੀ ਦੇ ਵਿੱਚ। ਤਾਂ ਉਹਨਾਂ ਦੀ ਮੈਰਿਜ ਬਹੁਤ ਹੀ ਧੂਮਧਾਮ ਨਾਲ ਕੀਤੀ ਗਈ। ਆਪਾਂ ਨੂੰ ਪਤਾ ਕਿ ਉਹ ਕੁੜੀ ਨੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਕੁੜੀਆਂ ਕਦੇ ਵੀ ਮੁੰਡਿਆਂ ਨਾਲੋਂ ਘੱਟ ਨਹੀਂ ਹੁੰਦੀਆਂ। ਤਾਂ ਚਲੋ ਹੋਰ ਵੀ ਕਈ ਕੁੜੀਆਂ ਨੇ, ਸਿਰਫ mehkudhillon ਹੀ ਨਹੀਂ ਆਪਾਂ ਕਹਿ ਸਕਦੇ, ਬਹੁਤ ਕੁੜੀਆਂ ਨੇ ਜਿਹੜੀਆਂ ਇਸੇ ਤਰੀਕੇ ਨਾਲ ਆਪਣੇ ਮਾਂ-ਬਾਪ ਦੀ ਜਿਹੜਾ ਹੈਗਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੀਆਂ ਨੇ, ਹੈ ਨਾ। ਜਿਨ੍ਹਾਂ ਨੂੰ ਰੱਬ ਨੇ ਵੀਰ ਨਹੀਂ ਦਿੱਤੇ ਹੁੰਦੇ ਜਾਂ ਜਿਨ੍ਹਾਂ ਦੇ ਸਿਰ 'ਤੇ ਪਿਓ ਦਾ ਸਾਇਆ ਨਹੀਂ ਹੁੰਦਾ, ਤਾਂ ਉਹ ਇੱਦਾਂ ਹੀ ਆਪਣੀ ਫੈਮਿਲੀ ਦੇ ਲਈ ਸਪੋਰਟਿਵ ਬਣ ਕੇ ਖੜ੍ਹਦੀਆਂ ਨੇ। ਤਾਂ mehkudhillon ਦੀ ਮੈਰਿਜ ਜਿਹੜੀ ਸੀਗੀ, ਉਹਦੀ ਸਾਰੀ ਜਿਹੜੀ ਤਿਆਰੀ ਸੀਗੀ ਉਹ ਕੀਤੀ ਸੀਗੀ Gurjasscouples ਨੇ। ਤਾਂ ਉਹਨਾਂ ਨੂੰ ਉਹਨੇ ਵੀਰ ਤੇ ਭਾਬੀ ਮੰਨ ਰੱਖਿਆ ਸੀ। ਰਿਸ਼ਤਾ ਬਹੁਤ ਗੂੜ੍ਹਾ ਸੀ, ਬਹੁਤ ਪਿਆਰ ਸੀ, ਸਭ ਕੁਝ ਜਿਹੜਾ ਹੈਗਾ ਇੱਥੋਂ ਤੱਕ ਕਿ ਉਹਦੇ ਲਹਿੰਗੇ ਤੱਕ ਦੀ ਬੁਕਿੰਗ ਸਭ ਕੁਝ Gurjasscouples ਨੇ ਆਪਣੇ ਹੱਥੀਂ ਕਰਵਾ ਕੇ ਦਿੱਤਾ ਸੀ। ਜਿੱਥੇ ਕਿਤੇ Gurjasscouples ਆਪਾਂ ਉਹਨਾਂ ਦੇ ਨਾਲ ਦੇਖੇ ਸੀ। ਤਾਂ ਹੁਣ ਮਸਲਾ ਕੀ ਆ, ਉਹਨਾਂ ਦੀ ਜਿਹੜੀ ਹੈਗੀ ਆ ਲੜਾਈ ਆਪਸ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕੀ ਆ। ਉਹ ਲੜਾਈ ਹੋਣ ਦਾ ਕਾਰਨ ਕੀ ਆ? ਉਹ ਕਾਰਨ ਸੀਗਾ ਵਲੋਗਿੰਗ। ਬਿਲਕੁਲ ਜੀ, ਤੁਸੀਂ ਸਹੀ ਸੁਣਿਆ ਕਿ ਵਲੋਗਿੰਗ ਜਿਹੜੀ ਹੈਗੀ ਆ ਇੱਕ ਮੇਨ ਮੁੱਦਾ ਬਣਿਆ ਉਹਨਾਂ ਦੀ ਲੜਾਈ ਹੋਣ ਦਾ। ਤਾਂ ਸੁਣਨ 'ਚ ਆ ਰਿਹਾ ਸੀਗਾ ਕਿ mehkudhillon ਨੇ ਜਿਹੜੀ ਹੈਗੀ ਆ ਉਹ ਉਹਨਾਂ ਦੇ ਨਾਲ ਲਾਈਵ ਹੋ ਕੇ ਉਹਨਾਂ ਬਾਰੇ ਦੱਸਿਆ ਕਿ ਵੀਰਾ ਬਣਿਆ ਫਿਰਦਾ ਸੀ ਜਿਹੜਾ ਜ਼ਿਆਦਾ, ਉਹਨਾਂ ਨੇ ਮੇਰੇ ਲਹਿੰਗੇ ਤੱਕ ਕੈਂਸਲ ਕਰਵਾ ਤੇ, ਠੀਕ ਹੈ। ਤਾਂ ਉਹਨੇ ਬਹੁਤ ਹੀ ਜ਼ਿਆਦਾ ਉਹਨਾਂ ਨੂੰ ਵਿਆਹ ਹੋਣ ਤੋਂ ਬਾਅਦ ਇੱਕੋ ਦਮ ਉਹਨਾਂ ਨੂੰ ਕਹਿੰਦੇ ਹੁੰਦੇ ਨਾ ਦੁੱਧ 'ਚੋਂ ਮੱਖੀ ਵਾਂਗੂ ਲਾਹ ਕੇ ਸੁੱਟਣਾ, ਤਾਂ ਦੁੱਧ 'ਚੋਂ ਮੱਖੀ ਵਾਂਗੂ ਕੱਢ ਕੇ ਸੁੱਟਤਾ ਉਹਨਾਂ ਨੂੰ। ਤਾਂ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਇੱਕ ਪਾਸੇ ਦੀ ਗੱਲ ਸੁਣ ਕੇ ਕੋਈ ਵੀ ਜਿਹੜਾ ਹੈਗਾ ਤੁਹਾਡੇ ਸਾਹਮਣੇ ਮੈਂ ਪੱਖ ਨਹੀਂ ਰੱਖ ਸਕਦੀ। ਤਾਂ ਉਸ ਦਿਨ ਆਪਾਂ ਜਿਹੜੀ ਸੀਗੀ ਉਸ ਦੇ ਮੂੰਹੋਂ, mehkudhillon ਦੇ ਮੂੰਹੋਂ, ਉਹਦੇ ਹਸਬੈਂਡ ਦੇ ਮੂੰਹੋਂ ਆਪਾਂ ਗੱਲ ਸੁਣੀ ਸੀ, ਵਜ੍ਹਾ ਸੁਣੀ ਸੀ ਕਿ ਮੇਨ ਮੁੱਦਾ ਕੀ ਆ। ਉਹਨਾਂ ਦਾ ਮੇਨ ਮੁੱਦਾ ਇਹ ਸੀ ਕਿ ਉਹ ਕਹਿੰਦਾ ਸਾਡਾ ਨਵਾਂ ਨਵਾਂ ਰਿਸ਼ਤਾ ਜੁੜਿਆ, mehkudhillon ਦਾ ਹਸਬੈਂਡ ਕਹਿੰਦਾ ਇਹਨਾਂ ਨੇ ਵਲੋਗਿੰਗ ਦੇ ਵਿੱਚ ਉਹਨਾਂ ਦੇ ਫੈਮਿਲੀ ਮੈਂਬਰਸ ਨੂੰ ਜਿਹੜਾ ਹੈਗਾ ਉਹ ਇਨਕਲੂਡ ਕਰਕੇ ਨੈੱਟ 'ਤੇ ਜਿਹੜੀ ਹੈਗੀ ਆ ਵੀਡੀਓ YouTube 'ਤੇ ਪੋਸਟ ਕਰਤੀ, ਜਿਹਦੇ ਕਾਰਨ ਉਹਨਾਂ ਦੀ ਲੜਾਈ ਹੋਈ ਹੈ। ਤਾਂ ਹੁਣ ਆਪਾਂ ਸਟਾਰਟ ਕਰਦੇ ਹਾਂ ਅੱਜ ਜਿਹੜੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਗੱਲ ਕਰਨ ਜਾ ਰਹੀ ਹਾਂ। ਤਾਂ ਸਭ ਤੋਂ ਪਹਿਲਾਂ ਤੁਸੀਂ ਆਹ ਕਲਿੱਪ ਦੇਖਿਓ।
ਜਦੋਂ ਸਾਨੂੰ ਕੋਈ ਪਰਮਿਸ਼ਨ ਦੇਵੇ, ਅਸੀਂ ਉਹਦਾ ਹੀ ਵਲੌਗ ਸ਼ੂਟ ਕਰਦੇ ਹੁੰਦੇ।
ਹੂੰ
ਜਿਹੜੇ ਜਿਹੜੇ ਨੇ ਸਾਨੂੰ ਕਿਹਾ ਸੀ, ਉਹਨਾਂ ਦਾ ਹੀ ਵਲੌਗ ਸ਼ੂਟ ਕੀਤਾ ਕਰਦੇ। ਚਲੋ ਕੋਈ ਗੱਲ ਨਹੀਂ, ਜੋ ਬੋਲਦਾ ਬੋਲੀ ਜਾਣ ਦਿਓ, ਕਈ ਆਪਣੀ ਆਦਤ ਤੋਂ ਮਜਬੂਰ ਹੁੰਦੇ ਨੇ।
ਦੇਖੋ, ਹੁਣ ਤੁਸੀਂ ਸੁਣ ਲਿਆ ਨਾ।
ਹਾਂਜੀ, ਤਾਂ Gurjass ਦਾ ਕਹਿਣਾ ਕੀ ਆ ਕਿ ਉਹ ਕਿਸੇ ਵੀ ਇਨਸਾਨ ਨੂੰ ਬਿਨਾਂ ਉਹਦੀ ਮਰਜ਼ੀ ਤੋਂ ਵਲੌਗਿੰਗ ਦੇ ਵਿੱਚ ਲੈ ਕੇ ਨਹੀਂ ਆਉਂਦੇ। ਜਿੱਦਾਂ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਵਲੌਗਿੰਗ ਦੇ ਵਿੱਚ ਕਿਸੇ ਨੂੰ ਵੀ ਉਸਦੀ ਮਰਜ਼ੀ ਤੋਂ ਬਿਨਾਂ ਲਿਆਂਦਾ ਨਹੀਂ ਜਾ ਸਕਦਾ, ਕਿਉਂਕਿ ਆਪਾਂ ਨੂੰ ਇਹ ਚੀਜ਼ਾਂ ਦੇਖਣੀਆਂ ਪੈਂਦੀਆਂ ਨੇ। ਬਾਅਦ ਵਿੱਚ ਨਾ ਤਾਂ ਇਨਸਾਨ ਵੀਡੀਓ ਡਿਲੀਟ ਕਰ ਸਕਦਾ ਹੁੰਦਾ। ਓਬਵੀਅਸ ਹਰ ਕੋਈ ਚਾਹੁੰਦਾ ਅੱਜ ਦੇ ਟਾਈਮ ਦੇ ਵਿੱਚ ਚੰਗਾ ਪੈਸਾ ਕਮਾਉਣਾ, ਠੀਕ ਹੈ ਜੀ, ਨੇਮ ਫੇਮ ਸਭ ਕੋਈ ਚਾਹੁੰਦਾ ਕਮਾਉਣਾ, ਤਾਂ ਵੀਡੀਓ ਕੋਈ ਡਿਲੀਟ ਨਹੀਂ ਕਰਦਾ ਹੁੰਦਾ। ਤਾਂ ਉਹਨਾਂ ਦਾ ਕੀ ਕਹਿਣਾ ਗਾ, ਇਹਦਾ ਮਤਲਬ ਵੀ ਉਹ ਵੀ ਪਾਗਲ ਨਹੀਂ ਗੇ, ਹੈ ਨਾ? Gurjasscouples ਪਾਗਲ ਨਹੀਂ ਕਿ ਉਹਨਾਂ ਨੂੰ ਪਤਾ ਹੀ ਨਹੀਂਗਾ ਵੀ ਅਸੀਂ ਕਿਸੇ ਦੀ ਮਰਜ਼ੀ ਤੋਂ ਬਿਨਾਂ ਕਿਸੇ ਨੂੰ ਇਨਕਲੂਡ ਨਹੀਂ ਕਰ ਸਕਦੇ। ਉਹ ਕਹਿੰਦੇ ਵੀ ਜਿਨ੍ਹਾਂ ਨੇ ਆਪਣੇ ਮੂੰਹੋਂ ਕਿਹਾ ਸੀ ਕਿ ਹਾਂ ਅਸੀਂ ਆਉਣਾ ਚਾਹੁੰਦੇ ਹਾਂ ਵਲੌਗ ਦੇ ਵਿੱਚ, ਅਸੀਂ ਸਿਰਫ ਉਹਨਾਂ ਨੂੰ ਲਿਆ, ਹੋਰ ਕਿਸੇ ਜਿਹੜਾ ਹੈਗਾ ਐਕਸਟਰਾ ਬੰਦੇ ਨੂੰ ਅਸੀਂ ਇਨਵੋਲਵ ਨਹੀਂ ਕੀਤਾ। ਇੱਕ ਮਿੰਟ, ਮੈਂ ਹੋਰ ਵੀਡੀਓ ਕਲਿੱਪ ਐਡ ਕਰਦੀ ਹਾਂ, ਦੇਖਿਓ।
ਕੋਈ ਮਾਸੀ ਮਾਸੀ ਨਹੀਂ ਹੈਗੇ ਕਿਸੇ ਦੇ ਉਹ ਹੈਗੇ, ਤੇ ਉਹ ਵੀ ਕਹਿੰਦੇ ਨੇ, ਕਹਿੰਦੇ ਅਸੀਂ ਤੁਹਾਡੇ ਬਲੌਗ 'ਚ ਆ ਕੇ ਖੁਦ ਕਹਾਂਗੇ ਇਹ ਗੱਲ, ਸਾਡੇ ਸਾਰੇ ਸਾਥ ਦੇਣ ਨੂੰ ਤਿਆਰ।
ਹੂੰ ਤਾਂ ਹੁਣ ਤੁਹਾਨੂੰ ਸਮਝ ਆ ਚੁੱਕਿਆ ਹੋਣਾ ਕਿ ਮਸਲਾ ਕੀ ਹੈ। ਮਸਲਾ ਇਹ ਆ ਕਿ ਹੁਣ ਆਪਾਂ ਕਮੈਂਟਾਂ ਦੇ ਵਿੱਚ ਵੀ ਦੇਖਦੇ ਹਾਂ, ਕਾਫੀ ਜਣਿਆਂ ਨੇ ਕਮੈਂਟ ਕੀਤੇ ਕਿ mehkudhillon ਨੂੰ ਪਹਿਲਾਂ ਸੀਗੀ ਲੋੜ ਕਿਸੇ ਨਾਲ, ਕਿਸੇ ਦੀ ਨਾਲ ਖੜਨ ਦੀ, ਕਿਸੇ ਇਨਸਾਨ ਦੀ ਲੋੜ ਸੀ, ਜਿਸ ਨੂੰ ਜਿਸ ਵਕਤ ਉਹਨੇ ਉਹਨਾਂ ਨੂੰ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਇਸਤੇਮਾਲ ਕੀਤਾ, Gurjasscouples ਨੂੰ ਵੀਰਾ ਤੇ ਭਾਬੀ ਮੰਨਿਆ, ਹਨਾ। ਤਾਂ ਹੁਣ ਉਹਨੂੰ ਜਿਹੜਾ ਹੈਗਾ ਇੱਕ ਚੰਗਾ ਹਮਸਫਰ ਮਿਲ ਚੁੱਕਿਆ, ਤਾਂ ਮੈਨੂੰ ਲੱਗਦਾ ਵੀ ਹੁਣ ਉਹਨੂੰ ਉਹਨਾਂ ਦੀ ਲੋੜ ਨਹੀਂ ਰਹੀ। ਤੇ ਜਿਹੜਾ ਉਸਦਾ ਹਸਬੈਂਡ ਹੈਗਾ, ਤਾਂ ਸ਼ਾਇਦ ਉਹ ਹੁਣ ਉਹਨੂੰ ਉਹਨਾਂ ਨਾਲ ਕਦੇ ਵਰਤਨ ਵੀ ਨਹੀਂ ਦੇਊਗਾ। ਤਾਂ ਇਹ ਜਿਹੜੀ ਹੈਗੀ ਆ ਕੋਈ ਨਾ ਕੋਈ ਖੇਡ, ਇੱਕ ਬਸ ਮਸਲਾ ਹੀ ਬਣਾਇਆ ਗਿਆ ਗਾ ਰਿਸ਼ਤਿਆਂ 'ਚ ਫਿੱਕ ਪਵਾਉਣ ਦਾ। ਤਾਂ ਇੱਦਾਂ ਨਹੀਂ ਕਰਨਾ ਚਾਹੀਦਾ। ਜੇ ਨਵੇਂ ਰਿਸ਼ਤੇ ਆਪਣੇ ਜੁੜਦੇ ਨੇ ਤਾਂ ਪਿਛਲੇ ਰਿਸ਼ਤਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਇਹ ਨਹੀਂ ਕਿ ਜੇ ਆਪਾਂ ਨੂੰ ਨਵੇਂ ਰਿਸ਼ਤੇ ਮਿਲ ਗਏ, ਚੰਗੇ ਰਿਸ਼ਤੇ ਮਿਲ ਗਏ, ਤਾਂ ਪੁਰਾਣੇ ਰਿਸ਼ਤਿਆਂ ਨੂੰ ਛੱਡ ਦਿਓ। ਮੈਂ ਹਰ ਵੀਡੀਓ ਦੇ ਵਿੱਚ ਕੁਛ ਨਾ ਕੁਛ ਇੱਦਾਂ ਦੀ ਗੱਲ ਹੀ ਕਰਦੀ ਹੁੰਦੀ ਹਾਂ ਕਿ ਜਿਹਦੇ ਨਾਲ ਅਗਲੇ ਨੂੰ ਵੀ ਕੁਛ ਨਾ ਕੁਛ ਸਿੱਖਣ ਨੂੰ ਮਿਲੇ। ਮੈਨੂੰ ਕਮੈਂਟਸ ਵੀ ਕਾਫੀ ਆਉਂਦੇ ਆ ਕਿ ਦੀਦੀ ਤੁਹਾਡੀਆਂ ਗੱਲਾਂ ਸੁਣ ਕੇ ਬਹੁਤ ਹੀ ਮੋਟੀਵੇਸ਼ਨ ਮਿਲਦੀ ਹੈ ਸਾਨੂੰ, ਅਸੀਂ ਮੋਟੀਵੇਟ ਹੁੰਦੇ ਹਾਂ। ਇੰਸਟਾਗ੍ਰਾਮ 'ਤੇ ਵੀ ਮੇਰੀਆਂ ਕਾਫੀ ਵੀਡੀਓਜ਼ ਹੈਗੀਆਂ ਨੇ ਜਿਹੜੀਆਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਉਹਦੇ ਵਿੱਚ ਵੀ ਮੈਂ ਕੁਛ ਨਾ ਕੁਛ ਇੱਦਾਂ ਦੀਆਂ ਹੀ ਗੱਲਾਂ ਕਰਦੀ ਹਾਂ, ਫੈਕਟਸ ਯਾਨੀ ਕਿ ਸੱਚਾਈ ਹੀ ਹੁੰਦੀ ਹੈ। ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜੇ ਆਪਣੇ 'ਚੋਂ ਕੋਈ ਵੀ ਆ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਨਵਾਂ ਰਿਸ਼ਤਾ ਆਪਣੇ ਨਾਲ ਜੁੜ ਰਿਹਾ, ਤਾਂ ਜਿਹੜੇ ਪੁਰਾਣੇ ਰਿਸ਼ਤੇ ਨੇ ਉਹਨਾਂ ਨੂੰ ਨਾਲ ਲੈ ਕੇ ਚੱਲੋ। mehkudhillon ਵਾਂਗ ਨਵੇਂ ਰਿਸ਼ਤੇ ਜੁੜਨ ਤੇ ਪੁਰਾਣੇ ਰਿਸ਼ਤਿਆਂ ਨੂੰ ਦੁੱਧ 'ਚੋਂ ਮੱਖੀ ਵਾਂਗੂ ਕੱਢ ਕੇ ਨਹੀਂ ਸੁੱਟਣਾ ਚਾਹੀਦਾ, ਠੀਕ ਹੈ? ਇਹ ਕੋਈ ਸਮਝਦਾਰੀ ਦੀ ਗੱਲ ਨਹੀਂ ਗੀ, ਹਰ ਇਨਸਾਨ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹੀ ਕਰਨਾ ਚਾਹੁੰਦੀ ਹਾਂ। ਤਾਂ ਹੁਣ ਮਿਲਦੇ ਹਾਂ ਮੇਰੇ ਬੱਚਿਆਂ ਦੇ ਨਾਲ।
ਸਤਿ ਸ਼੍ਰੀ ਅਕਾਲ, ਕਿਵੇਂ ਸਾਰੇ ਜਾਣੇ?
ਚਾਚੀ ਤੁਸੀਂ ਠੀਕ ਹੋ?
ਜੇ ਤੁਹਾਨੂੰ ਸਾਡਾ ਵਲੌਗ ਸੋਹਣਾ ਲੱਗਦਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ,
ਲਾਈਕ ਸ਼ੇਅਰ ਜ਼ਰੂਰ ਕਰਿਓ। ਅੰਸ਼ੂ,
ਕਮੈਂਟ।
ਅੰਸ਼ਦੀਪ,
ਅੰਸ਼ੂ।
ਅੰਸ਼ੂ ਨੂੰ ਸ਼ਾਲ ਦੇ ਲਾਲਚ ਚ ਲਾਇਆ ਸੀ, ਇਹਦਾ ਕਲਰ ਦੇਖੀ ਜਾਂਦਾ ਬੈਠਾ। ਹਾਂ, ਉਹ ਤਾਂ ਬਹਿੰਦਾ ਨਹੀਂ ਇਹ, ਹੈ ਨਾ ਅੰਸ਼ੂ? ਉਹ ਨਹੀਂ ਬਹਿੰਦਾ ਇਹ, ਪੇਰਾ ਵਾਲਾ ਹੈ, ਪੇਰਾ ਹੈ, ਪੇਰਾ ਤੂੰ, ਹੈ ਨਾ? ਪੇਰਾ ਵਾਲਾ ਤੂੰ। ਬਸ ਮੂੰਹ 'ਚ ਹੱਥ ਹੀ ਰੱਖਣਾ ਸਾਰਾ ਦਿਨ, ਮੂੰਹ 'ਚ ਹੱਥ ਹੀ ਰੱਖਣਾ, ਹੋਰ ਤਾਂ ਕੋਈ ਮਾਮੀ ਹੈ ਨਹੀਂ ਗੇ ਇਹਨੂੰ। ਹੈ ਨਹੀਂ ਤੈਨੂੰ ਮੰਮ ਨਹੀਂ ਆਉਂਦੇ ਤੈਨੂੰ? ਹੱਥ ਕਰ ਦੇ ਮੂੰਹ 'ਚ, ਹੱਥ ਕਰ ਦੇ, ਕਰ ਦੇ ਮੂੰਹ 'ਚ ਹੱਥ, ਹੱਥ ਕਰ ਦੇ, ਕਰ ਦੇ, ਕਰ ਦੇ, ਹੱਸ ਕੇ ਖਾ ਦੇ, ਹਾਸੀ ਕਰਕੇ ਖਾ ਦੇ, ਹਾਸੀ ਕਰਕੇ ਖਾ ਦੇ, ਹੱਥ ਦੇ ਬੜੋ, ਹੱਥ ਦੇ ਫਿਰ। ਅੰਸ਼ਦੀਪ ਚੀਕ ਮਾਰੀ, ਚੀਕ ਮਾਰ ਦੇ, ਚੀਕ ਮਾਰ ਦੇ, ਮਾਰ ਦੇ, ਮਾਰ ਦੇ ਚੀਕ, ਮਾਰ ਦੇ, ਮਾਰ ਦੇ ਚੀਕ। ਫਾਈਨਲੀ ਸੂਰਜ ਜਿਹੜਾ ਹੈਗਾ ਉਹ ਨਿਕਲਣ ਲੱਗ ਹੀ ਗਿਆ। ਦੇਖੋ, ਬਹੁਤ ਤਰਸਾਇਆ ਇਹਨੇ। ਤਾਂ ਤੁਸੀਂ ਵੀ ਲਓ ਧੁੱਪ ਦਾ ਆਨੰਦ, ਆਪਾਂ ਵੀ ਸੇਕਦੇ ਹਾਂ ਧੁੱਪ। ਕਰਦੇ ਹਾਂ ਇੱਥੇ ਵੀਡੀਓ ਨੂੰ ਖਤਮ। Thank you. ਹਾਂਜੀ, ਤਾਂ ਹੁਣ ਜਿਹੜਾ ਹੈਗਾ ਕਰਦੀ ਹਾਂ ਮੈਂ ਕੁਛ ਘਰ ਦੇ ਕੰਮ ਜਿਹੜੇ ਆਪਣੇ ਪਏ ਨੇ, ਕਿਉਂਕਿ ਕੱਲ੍ਹ ਜਿਹੜਾ ਹੈਗਾ ਵੀਡੀਓ ਮੇਰੀ ਸਕਿੱਪ ਹੋ ਗਈ ਸੀ YouTube ਤੇ, ਮੈਂ ਵੀਡੀਓ ਅਪਲੋਡ ਨਹੀਂ ਕਰ ਪਾਈ। ਐਕਚੁਅਲੀ ਮੇਰੇ ਥੋੜ੍ਹਾ ਜਿਹਾ ਨਾ ਲੈਗ 'ਤੇ ਕੁਛ ਪ੍ਰੋਬਲਮ ਹੋ ਗਈ, ਜਿਹਦੇ ਕਾਰਨ ਮੈਂ ਕਾਫੀ ਪੇਨ 'ਚ ਸੀ। ਸੋ ਮੈਂ ਵੀਡੀਓ ਜਿਹੜੀ ਹੈਗੀ ਉਹ ਬਣਾ ਨਹੀਂ ਸਕੀ ਸੀ, ਕਿਉਂਕਿ ਬਹੁਤ ਜ਼ਿਆਦਾ ਪੇਨ ਸੀ। ਤਾਂ ਹੁਣ ਜਿਹੜਾ ਹੈਗਾ ਧੁੱਪ ਮਸਾਂ ਧੁੱਪਾਂ ਨਿਕਲਣ ਲੱਗੀਆਂ, ਅੰਸ਼ ਨੂੰ ਪਾਇਆ ਧੁੱਪੇ, ਤਾਂ ਲਵਲੀਨ ਉਹਨੂੰ ਖੜਾ ਰਹੀ ਹੈ ਤੇ ਮੇਰੇ ਰੋਟੀ ਵਗੈਰਾ ਅਸੀਂ ਬਣਾ ਕੇ ਖਾ ਲਈ। ਉਹ ਚੀਜ਼ਾਂ ਮੈਂ ਹਜੇ ਸ਼ੂਟ ਨਹੀਂ ਕਰ ਪਾਉਂਦੀ, ਥੋੜ੍ਹਾ ਜਿਹਾ ਮਤਲਬ ਮੇਰੀ ਬੇਟੀ ਹੋਰ ਵੱਡੀ ਹੋਊਗੀ ਤਾਂ ਉਹ ਉਹਨੂੰ ਮੈਂ ਕਿਹਾ ਕਰੂੰਗੀ ਸ਼ੂਟ ਕਰ ਦਿਆ ਕਰੂਗੀ, ਮੈਨੂੰ ਵੀ ਥੋੜ੍ਹਾ ਜਿਹਾ ਈਜ਼ੀ ਹੋ ਜਾਊਗਾ ਐਂਡ ਅੰਸ਼ ਵੀ ਥੋੜ੍ਹਾ ਹੋਰ ਹੋ ਜਾਊ ਉਦੋਂ ਨੂੰ। ਤਾਂ ਫਿਰ ਆਪਾਂ ਪ੍ਰੋਪਰ ਡੇਲੀ ਰੂਟੀਨ ਵਲੋਗਿੰਗ ਜਿਹੜੀ ਹੈਗੀ ਆ ਉਹ ਵੀ ਸਟਾਰਟ ਕਰਾਂਗੇ ਨਾਲ ਦੀ ਨਾਲ, ਅਤੇ ਅਪਡੇਟਸ ਵੀ ਕੋਈ ਨਾ ਕੋਈ ਲੈ ਕੇ ਆਉਂਦੀ ਰਹੂੰਗੀ ਮੈਂ ਵਲੋਗ ਦੇ ਵਿੱਚ। ਅਤੇ ਰੋਟੀ ਵਗੈਰਾ ਆਪਾਂ ਖਾ ਲਈ, ਕੱਪੜੇ ਵਗੈਰਾ ਆਪਾਂ ਰੁੱਕ ਕੇ ਧੋਵਾਂਗੇ ਜਦੋਂ ਜਿਹੜੇ ਹੈਗੇ ਆ ਮੇਰੀ ਨਨਾਣ ਦੀ ਗੁੜੀਆ ਜਿਹੜੀ ਹੈਗੀ ਆ ਉਹ ਆ ਜੂਗੀ, ਤਾਂ ਉਦੋਂ ਫਿਰ ਇਹਨੂੰ ਅੰਸ਼ ਨੂੰ ਚੱਕੂਗੀ ਅਤੇ ਮੈਂ ਕੱਪੜੇ ਵਾਸ਼ਿੰਗ ਮਸ਼ੀਨ 'ਚ ਸੁੱਟ ਦੂੰਗੀ। ਐਂਡ ਹੁਣ ਬਸ ਝਾੜੂ ਅਤੇ ਭਾਂਡੇ ਰਹਿ ਗਏ ਧੋਣ ਵਾਲੇ, ਉਹ ਆਪਾਂ ਕਰਦੇ ਹਾਂ।
ਉਹ ਤਾਂ ਕਹਿੰਦੀ ਵਾਲ ਨਹੀਂ ਆਪਣੇ ਆਪ ਹੀ।
ਇੰਨੇ ਕੁ ਨਾਲ ਕੀ ਹੁੰਦਾ? ਤਾਂ ਚਲੋ ਜੀ, ਆਪਾਂ ਕਰਦੇ ਹਾਂ ਇੱਥੇ ਅੱਜ ਦੀ ਵੀਡੀਓ ਨੂੰ ਖਤਮ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ।
ਕੋਨੇ ਆ।